ਲਓ ਜੀ, ਅੱਜ ਦੇ ਮੀਂਹ ਨੇ ਆਪਣੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ। ਲਓ ਜੀ, ਇਹ ਤਾਂ ਜਮਾਂ ਹੀ ਹਰੀ ਤੀ, ਹਾਲੇ ਤਾਂ ਨਿੱਸਰ ਰਹੀ ਤੀ। ਲਓ ਜੀ, ਇਹਦੇ ਤਾਂ ਪਾਣੀ ਵੀ ਉੱਪਰ ਆ ਛਿੱਟਿਆਂ ਦੇ। ਦੱਸੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਦੇ ਮੀਂਹ ਨੇ ਆਪਣੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਿਆ ਜੀ। ਜੀਰੀਆਂ ਜਮਾਂ ਹੀ ਥੱਲੇ ਲਾਤੀਆਂ। ਚਲੋ, ਮੀਂਹ ਤਾਂ ਬਹੁਤ ਯਾਨੀ ਕਿ ਘੱਟ ਏ ਪਿਆ, ਹਵਾ ਬਹੁਤ ਜ਼ਿਆਦਾ ਚੱਲੀ ਆ। ਉੱਪਰੋਂ ਵੈਸੇ ਨਹੀਂ ਐਤਕੀਂ ਮੰਡੀਆਂ 'ਚ ਆਪਣੀਆਂ ਫਸਲਾਂ ਵਿਕ ਰਹੀਆਂ, ਉੱਪਰੋਂ ਰੱਬ ਨੇ ਨਹੀਂ ਕੋਈ ਕਸਰ ਛੱਡੀ। ਇਹ ਤਾਂ ਜੀਰੀ ਘੱਟੋ ਘੱਟ 3-4 ਦਿਨ ਤੱਕ, ਵੱਧ ਤੋਂ ਵੱਧ 5 ਦਿਨ ਤੱਕ ਵਢਾਊ ਤੀ। ਤੇ ਜਿਹੜੀਆਂ ਜਮਾਂ ਵੀ ਹਰੀਆਂ ਨੇ ਆਪਣੇ ਏਰੀਏ ਤਾਂ ਉਹ ਵੀ ਜਮਾਂ ਲੰਬੀਆਂ ਪਾਤੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਵੀਡੀਓ 'ਚ। ਬਾਕੀ ਕਮੈਂਟ ਕਰਕੇ ਦੱਸਿਓ ਆਪਣੇ ਆਪਣੇ ਏਰੀਏ 'ਚ ਕਿੱਦਾਂ ਦੀਆਂ। ਮੀਂਹ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਪੱਕੀਆਂ ਫਸਲਾਂ ਤੇ ਮੀਂਹ ਪਾ ਕੇ ਰੱਬ ਕਰ ਕਰਾ ਕੇ ਜ਼ਿਮੀਂਦਾਰ ਤੋਂ ਸਾਰਾ ਖੋਹ ਲੈਂਦਾ। ਲਓ ਜੀ, ਇਹ ਤਾਂ ਜਮਾਂ ਹੀ ਹਰੀ ਤੀ, ਹਾਲੇ ਤਾਂ ਨਿੱਸਰ ਰਹੀ ਤੀ। 1121 ਆਈ, ਇਹ ਤਾਂ ਜਮਾਂ ਹੀ ਨਾਲ ਲੱਗ ਗਈ ਵਿੱਚ ਵਿੱਚ ਤਾਂ। ਤੇ ਰੱਬ ਤਾਂ ਹਾਲੇ ਫੇਰ ਆ ਗਈ ਤਿਆਰ ਆ। ਲਓ ਜੀ, ਇਹਦੇ ਤਾਂ ਪਾਣੀ ਵੀ ਉੱਪਰ ਆ ਛਿੱਟਿਆਂ ਦੇ। ਦੱਸੋ ਇਹ ਕਿੱਥੇ ਕਾਮਯਾਬ ਹੋਈ ਹੁਣ। ਇਹਦਾ ਤਾਂ ਹਾਲੇ ਛਿੱਟਾ ਵੀ ਜਮਾਂ ਹਰਾ ਹੀ ਪਿਆ ਸੀ ਗੱਲ। ਜਮਾਂ ਹੀ ਨਾਲ ਲਾਤੀ, ਜਮਾਂ ਹੀ। ਪਤਾ ਨਹੀਂ PR 131 ਆ, ਪਤਾ ਨਹੀਂ 30 ਆ ਬਾਈ ਇਹ ਵੀਰੇ ਦੇ। ਪਾਣੀ ਛਿੱਟਿਆਂ ਦੇ ਉੱਪਰ ਨੂੰ ਆ ਲਓ। ਜਮਾਂ ਹੀ ਧਰਤੀ ਦੇ ਨਾਲ ਲਾਤੀ, ਜਮਾਂ ਹੀ। ਚਲੋ ਜੇ ਤਾਂ ਹੁੰਦੀ ਪੱਕੀ ਫੇਰ ਵੀ 5-7 ਦਿਨ ਤੱਕ, 10 ਦਿਨ ਤੱਕ ਵੱਢੀ ਜਾਊ। ਇਹ ਤਾਂ ਹਾਲੇ 20 ਦਿਨ ਤਾਂ ਵੈਸੇ ਹੀ ਨਹੀਂ ਵੱਢੀ ਜਾਣੀ ਸੀਗੀ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।